ਅ, ਜਿਹੜੀ ਵਾਰਡਬੰਦੀ ਕੀਤੀ ਗਈ ਨਗਰ ਕੌਂਸਲ ਰਾਜਪੁਰਾ ਦੀ, ਤਾਂ ਉਸ ਸੰਬੰਧ ਵਿੱਚ ਪਹਿਲਾਂ ਵੀ ਇੱਕ ਵਾਰ ਆਪਣੀ ਗੱਲ ਹੋ ਚੁੱਕੀ ਹੈ, ਕਿਉਂਕਿ ਮੈਂ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਬਹੁਤ ਹੈਰਾਨ ਹਾਂ ਇਸ ਗੱਲ ਦੇ ਉੱਤੇ ਕਿ ਜਿਹੜੇ ਵੀ ਪ੍ਰੋਸੀਜਰ ਹੈਗੇ ਆ ਨਵੀਂ ਵਾਰਡਬੰਦੀ ਕਰਨ ਵਾਸਤੇ, ਸਾਡੇ ਦਫ਼ਤਰ ਵੱਲੋਂ ਉਹਦੀਆਂ ਧੱਜੀਆਂ ਉਡਾਈਆਂ ਗਈਆਂ। ਉਹਦੇ 'ਚ ਦੇਖੋ, ਸਭ ਤੋਂ ਪਹਿਲਾਂ ਸਤਾਰਾਂ ਮੈਂਬਰਾਂ ਨੇ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਮਤਾ ਪਾਇਆ ਕਿ ਵਾਰਡਬੰਦੀ ਨਹੀਂ ਹੋਣੀ ਚਾਹੀਦੀ। ਰੀਜ਼ਨ ਇਹ ਹੈ ਕਿ ਨਾ ਤਾਂ ਸਾਡੀ ਲਿਮਟ ਵਧੀ ਹੈ, ਨਾ ਸਾਡੀ ਕੋਈ ਉੱਥੇ ਪਾਪੂਲੇਸ਼ਨ ਵਧੀ ਰਾਜਪੁਰੇ ਦੀ। ਤਾਂ ਇਸ ਕਰਕੇ ਇਹ ਬੇਲੋੜਾ ਜਿਹੜਾ ਹੈਗਾ ਪ੍ਰਕਿਰਿਆ ਸ਼ੁਰੂ ਕਰਕੇ ਲੋਕਾਂ ਦੇ ਆਧਾਰ ਕਾਰਡਾਂ ਦੇ, ਲੋਕਾਂ ਦੇ ਵੋਟਰ ਕਾਰਡਾਂ ਦੇ, ਪਾਸਪੋਰਟਾਂ ਤੇ, ਹੋਰ ਜਿਹੜੇ ਜ਼ਰੂਰੀ ਦਸਤਾਵੇਜ਼ ਹੈਗੇ ਆ, ਉਹਨਾਂ ਦੇ ਵਾਰ-ਵਾਰ ਵਾਰਡ ਨੰਬਰ ਚੇਂਜ ਹੁੰਦਾ ਜੀ। ਦੋ ਹਜ਼ਾਰ ਉੱਨੀ ਚ ਵਾਰਡਬੰਦੀ ਹੋਈ ਸੀ, ਤਾਂ ਇਸ ਟਾਈਮ ਕੋਈ ਜ਼ਰੂਰਤ ਨਹੀਂ ਸੀ, ਪਰ ਇਹਨਾਂ ਨੇ ਬਹੁਸੰਮਤੀ ਮੈਂਬਰਾਂ ਦੀ ਜਿਹੜੀ ਹੈਗੀ ਆ ਕੀਤੇ ਗਏ ਫੈਸਲੇ ਨੂੰ ਇਗਨੋਰ ਕਰਕੇ ਵਾਰਡਬੰਦੀ ਪ੍ਰਕਿਰਿਆ ਇਹਨਾਂ ਨੇ ਆਪਣੀ ਜਾਰੀ ਰੱਖੀ। ਉਹਦੇ ਜੇ ਦੇਖੋ, ਤਿੰਨ ਚਾਰ ਮੈਂ ਗੱਲਾਂ ਤੁਹਾਨੂੰ ਦੱਸਾਂ। ਸਭ ਤੋਂ ਪਹਿਲਾਂ ਜਿਹੜੀ ਜਿਹੜੀ ਨੋਟੀਫਿਕੇਸ਼ਨ ਹੋਈ ਆ, ਉਹ 'ਚ ਸਪਸ਼ਟ ਲਿਖਿਆ ਹੋਇਆ ਕਿ ਜਦੋਂ ਇਹ ਨੋਟੀਫਿਕੇਸ਼ਨ ਨਗਰ ਕੌਂਸਲ ਵੱਲੋਂ ਕਿਸੇ ਅਖਬਾਰ ਵਿੱਚ ਪ੍ਰਕਾਸ਼ਿਤ ਕਰਾ ਦਿੱਤੀ ਜਾਵੇਗੀ, ਉਸ ਦਿਨ ਤੋਂ ਬਾਅਦ ਸੱਤ ਦਿਨ ਦਾ ਟਾਈਮ ਹੈਗਾ ਆਬਜੈਕਸ਼ਨ ਸੁਣਨ ਦਾ। ਉਹ 'ਚ ਸਪਸ਼ਟ ਲਿਖਿਆ ਹੋਇਆ। ਸਾਡੇ ਦਫ਼ਤਰ ਵੱਲੋਂ ਕੀ ਕੀਤਾ ਗਿਆ ਇਹਨਾਂ ਨੇ ਇਹਨਾਂ ਨੇ ਚਾਰ ਤਰੀਕ ਜਦੋਂ ਪੰਜਾਬ ਗੌਰਮੈਂਟ ਵੱਲੋਂ ਜਾਰੀ ਹੋਇਆ ਨੋਟੀਫਿਕੇਸ਼ਨ, ਉਸੇ ਨੂੰ ਹੀ ਇਹਨਾਂ ਨੇ ਮੂਲ ਡੇਟ ਮੰਨ ਕੇ ਨੌ ਤਰੀਕ ਨੂੰ ਉਹਨਾਂ ਨੇ ਅਜੀਤ ਅਖਬਾਰ ਵਿੱਚ ਛਪਵਾਇਆ। ਗਿਆਰਾਂ ਤਰੀਕ ਤੱਕ ਇਹਨਾਂ ਨੇ ਸਿਰਫ ਇਤਰਾਜ਼ ਲਏ, ਤਾਂ ਕਿ ਲੋਕਾਂ ਨੂੰ ਨਾ ਪਤਾ ਲੱਗੇ, ਲੋਕ ਜਾ ਕੇ ਇਤਰਾਜ਼ ਨਾ ਕਰ ਸਕਣ। ਉਸ ਤੋਂ ਬਾਅਦ ਜਿਹੜੀ ਕਮੇਟੀ ਬਣਾਈ ਗਈ, ਉਹਦੇ ਵਿੱਚ ਪਹਿਲਾਂ ਵੀ ਅਸੀਂ ਜਦੋਂ ਦੋ ਹਜ਼ਾਰ ਉੱਨੀ 'ਚ ਕਰਾਈ ਹੈ, ਮੈਂ ਇਨਵੋਲਵ ਰਿਹਾ ਉਹ 'ਚ। ਸਾਰੀਆਂ ਪਾਰਟੀਆਂ ਦੇ ਉਹਦੇ 'ਚ ਮੈਂਬਰ ਜਿਹੜੇ ਹੈਗੇ ਆ, ਐਮ ਸੀ ਹੈਗੇ ਆ, ਉਹਨਾਂ ਨੂੰ ਇੱਕ ਬਤੌਰ ਮੈਂਬਰ ਰੱਖਿਆ ਜਾਂਦਾ। ਇਸ ਵਾਰ ਨਾ ਤਾਂ ਕੋਈ ਅਕਾਲੀ ਦਲ ਦਾ ਬੰਦਾ ਰੱਖਿਆ ਇਹਨਾਂ ਨੇ, ਨਾ ਕੋਈ ਬੀਜੇਪੀ ਦਾ ਬੰਦਾ। ਉਹਦੇ ਵਿੱਚ ਕਾਂਗਰਸ ਪਾਰਟੀ ਦਾ ਸਾਡੇ ਕੋਲ ਸਤਾਰਾਂ ਬੰਦੇ ਨੇ, ਸਾਡੇ ਕੋਲ ਸਾਡਾ ਸਿਰਫ ਇੱਕ ਮੈਂਬਰ ਦਾ ਰੱਖਿਆ ਨੇ। ਤੇ ਇਸ ਤੋਂ ਬਾਅਦ ਆਪਾਂ ਅਗਲੀ ਗੱਲ ਆ ਲਈਏ। ਅਸੀਂ ਜਦੋਂ ਇਤਰਾਜ਼ ਦਾ ਸਮਾਂ ਸੀਗਾ, ਦਫ਼ਤਰ ਤੋਂ ਮੰਗਦੇ ਰਹੇ ਅਸੀਂ, ਸਾਨੂੰ ਨਕਸ਼ਾ ਦਿਓ, ਅਸੀਂ ਦੇ ਕੇ ਇਤਰਾਜ਼ ਫਾਈਲ ਕਰੀਏ। ਮੇਰੇ ਕੋਲ ਲੋਕ, ਮੇਰੇ ਮੈਂਬਰ ਸਾਹਿਬਾਨ ਨੇ, ਹੋਰ ਮੇਰੇ ਪਤਵੰਤੇ ਸੱਜਣ ਮੇਰੀ ਪਾਰਟੀ ਦੇ ਲੋਕ ਨੇ, ਜਿਹੜੇ ਇਲੈਕਸ਼ਨ ਵਿੱਚ ਦਿਲਚਸਪੀ ਰੱਖਦੇ ਸੀਗੇ ਕਿ ਸਾਨੂੰ ਦਿਓ, ਅਸੀਂ ਦੇ ਕੇ ਆਪਣੇ ਇਤਰਾਜ਼ ਫਾਈਲ ਕਰੀਏ। ਸਾਨੂੰ ਨਕਸ਼ਾ ਨਹੀਂ ਦਿੱਤਾ ਗਿਆ। ਜਦ ਨਕਸ਼ਾ ਨਹੀਂ ਹੈਗਾ ਤਾਂ ਉਦੋਂ ਅਸੀਂ ਇਤਰਾਜ਼ ਫਾਈਲ ਕਰੀਏ। ਉਸ ਤੋਂ ਬਾਅਦ ਜਦੋਂ ਨਕਸ਼ਾ ਨਹੀਂ ਦਿੱਤਾ ਗਿਆ, ਫਿਰ ਇਹਨਾਂ ਨੇ ਜਿਹੜੀ ਸਰਵੇ ਕਰਾਇਆ, ਉਸ ਸਰਵੇ ਦੇ ਵਿੱਚ ਅਸੀਂ ਇਹਨਾਂ ਤੋਂ ਲਿਸਟ ਮੰਗੀ। ਬੜਾ ਮੈਂ ਹੈਰਾਨ ਰਹਿ ਗਿਆ, ਜਿਹੜੇ ਨਗਰ ਕੌਂਸਲ ਦੇ ਆਊਟਸੋਰਸ ਕਰਮਚਾਰੀ ਨਗਰ ਕੌਂਸਲ ਵਿੱਚ ਕੰਮ ਕਰ ਰਹੇ ਆ, ਉਹਨਾਂ ਤੋਂ ਹੀ ਇਹਨਾਂ ਨੇ ਸਰਵੇ ਕਰਾ ਲਿਆ, ਉਹਨਾਂ ਨੂੰ ਐਕਸਟਰਾ ਪੈਸੇ ਦੇ ਕੇ। ਇੱਕ ਤਾਂ ਕਰਮਚਾਰੀ ਜਿਹੜਾ ਹੈਗਾ, ਮੇਰੇ ਖਿਆਲ ਸ਼ਹਿਰ ਸਫਾਈ ਕਰਮਚਾਰੀ ਹੈਗਾ, ਉਹਦੇ ਕੋਲ ਦੋ ਵਾਰਡਾਂ ਦਾ ਸਰਵੇ ਕਰਾ ਲਿਆ।
ਜਿਹੜੇ ਫਿਰ ਜਿਹੜੇ ਇਤਰਾਜ਼ ਅਸੀਂ ਦਿੱਤੇ ਆ, ਕਿਸੇ ਇਤਰਾਜ਼ ਦੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਫਾਈਨਲ ਨੋਟੀਫਿਕੇਸ਼ਨ ਕਰਤਾ। ਉਸ ਤੋਂ ਜਿਹੜੇ ਇਹਨਾਂ ਇਹ ਜਿਹੜੀਆਂ ਮਤਲਬ ਅਣਗਹਿਲੀਆਂ, ਬੇਨਿਯਮੀਆਂ ਜਿਹੜੀ ਕੀਤੀਆਂ ਗਈਆਂ, ਉਹਦੇ ਵਿੱਚ ਨਾ ਤਾਂ ਸਾਨੂੰ ਦਫ਼ਤਰ 'ਚ ਕੋਈ ਦੱਸਣ ਨੂੰ ਤਿਆਰ ਹੈ। ਮੈਂ ਪ੍ਰਧਾਨ ਹੈਗਾ, ਸਾਨੂੰ ਕਹਿੰਦਾ ਸਾਡੇ ਤੇ ਬੜਾ ਪ੍ਰੈਸ਼ਰ ਹੈ ਜੀ, ਉੱਪਰੋਂ ਬੜਾ ਪ੍ਰੈਸ਼ਰ ਹੈ ਜੀ, ਸਾਡੇ ਕੋਲ ਕਾਗਜ਼ ਹੈ ਨਹੀਂ, ਅਸੀਂ ਦੇ ਨਹੀਂ ਸਕਦੇ। ਸਾਨੂੰ ਮਤਲਬ ਕੋਈ ਵੀ ਜਿਹੜੀ ਸਪਸ਼ਟ ਜਾਣਕਾਰੀ ਇਹ ਨਹੀਂ ਦੇ ਰਹੇ ਸੀ। ਇਸ ਤੋਂ ਫਿਰ ਤੰਗ ਹੋ ਕੇ ਸਾਡੇ ਜਿਹੜੇ ਹੈਗੇ ਆ ਅ, ਦੋ ਮੈਂਬਰ ਸਾਹਿਬਾਨ ਨੇ, ਅਮਰ ਸਿੰਘ ਜੀ ਨੇ ਤੇ ਸਾਡੇ ਕੌਂਸਲਰ ਨੇ ਤੇ ਪਵਨ ਕੁਮਾਰ ਜੀ ਨੇ, ਇਹਨਾਂ ਦੇ ਵਾਈਸ ਕੌਂਸਲਰ ਹੈਗੇ ਤੇ ਐਕਸ ਕੌਂਸਲਰ ਹੈਗੇ, ਸਮਾਜ ਸੇਵੀ ਹੈਗੇ, ਇਹਨਾਂ ਵੱਲੋਂ ਜਿਹੜਾ ਹੈਗਾ ਅ, ਜਿਹੜਾ ਹਾਈ ਕੋਰਟ ਵਿੱਚ, ਪੰਜਾਬ ਦੇ ਹਰਿਆਣਾ ਹਾਈ ਕੋਰਟ ਵਿੱਚ ਜਿਹੜਾ ਕਿ ਇਹਨਾਂ ਨੇ ਕੇਸ ਫਾਈਲ ਕੀਤਾ, ਜਿਹਦੀ ਅਠਾਈ ਤਰੀਕ ਨੂੰ ਸੁਣਵਾਈ ਹੋਣੀ ਹੈ। ਇਹ ਇਹੀ ਹੈਗੀ ਹੈ, ਇੱਕ ਤਾਂ ਜਿਹੜੀ ਹੈਗੀ ਹੈ ਵਾਰਡਬੰਦੀ ਦੀ ਕੋਈ ਜ਼ਰੂਰਤ ਨਹੀਂ। ਨੰਬਰ ਦੋ, ਜਿਹੜੀ ਪ੍ਰਕਿਰਿਆ ਇਹਨਾਂ ਨੇ ਅਡਾਪਟ ਕੀਤੀ ਹੈ ਨਾ, ਜਿਹੜੀ ਪ੍ਰਕਿਰਿਆ ਜਿਸ ਤਰੀਕੇ ਨਾਲ ਨਿਯਮਾਂ ਦੇ ਮੁਤਾਬਕ ਚੱਲਣੀ ਚਾਹੀਦੀ ਸੀਗੀ, ਉਹ ਸਾਰੀ ਨਹੀਂ ਕੀਤੀ। ਮੈਂ ਪਹਿਲਾਂ ਹੀ ਸ਼ੁਰੂ ਵਿੱਚ ਕਹਿ ਤਾ ਵੀ ਧੱਜੀਆਂ ਉਡਾ ਕੇ, ਕਿਉਂਕਿ ਉਹਦੇ ਵਿੱਚ ਜੋ ਸਾਨੂੰ ਪਤਾ ਲੱਗਿਆ ਕਿ ਪੰਜਾਬ ਇਹਦੇ 'ਚ ਇੰਡੀਆ ਗੌਰਮੈਂਟ ਦਾ ਇੱਕ ਨੋਟੀਫਿਕੇਸ਼ਨ ਆਇਆ ਸੀ, ਉਹਦੇ ਮੁਤਾਬਕ ਇਹਨਾਂ ਨੇ ਹਰ ਹਾਲਤ ਵਿੱਚ ਦਸੰਬਰ ਮਹੀਨੇ ਵਿੱਚ ਇਹ ਕੰਮ ਪੂਰਾ ਕਰਨਾ ਜੋ ਵੀ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਪਹਿਲੀ ਤਰੀਕ ਤੋਂ ਬਾਅਦ ਨਹੀਂ ਸੀ ਕਰ ਸਕਦੇ, ਨੋਟੀਫਿਕੇਸ਼ਨ ਵੀ ਆਇਆ ਹੋਇਆ। ਤਾਂ ਉਸ ਕਰਕੇ ਇਹਨਾਂ ਨੇ ਬੜੀ ਜਲਦੀ ਵਿੱਚ ਬਿਨਾਂ ਸੋਚੇ ਸਮਝੇ ਸਰਵੇ ਕਰਾਇਆ। ਹੁਣ ਆਊਟਸੋਰਸ ਕਰਮਚਾਰੀ ਕੀ ਸਰਵੇ ਕਿਆ ਕਰਕੇ ਦੱਸੋ ਜੀ, ਉਹਨੂੰ ਪਤਾ ਹੀ ਨਹੀਂ ਕਿਸੇ ਗੱਲ। ਹੁਣ ਇੱਕ ਵਾਰਡ ਹੈਗਾ, ਵਾਰਡ ਵਾਰਡ ਨੰਬਰ ਸਾਡਾ ਆਪਣਾ ਹੈਗਾ ਅੱਠ ਨੰਬਰ ਵਾਰਡ, ਉਹ 'ਚ ਇਹਨਾਂ ਨੇ ਅੱਗੇ ਐਸਸੀ ਰਿਜ਼ਰਵ ਕਰਤਾ। ਜਿਹੜੇ ਸਾਡੇ ਮੌਜੂਦਾ ਕੌਂਸਲਰ ਨੇ ਡ- ਆਪਣਾ ਡਿੰਪੀ ਜੀ, ਉਹਨਾਂ ਵੱਲੋਂ ਐਫੀਡੇਵਿਟ ਲਾ ਕੇ ਜਿਹੜਾ ਹੈਗਾ ਇੱਕ ਇਤਰਾਜ਼ ਦਿੱਤਾ ਗਿਆ ਸੀਗਾ ਕਿ ਮੇਰੇ ਵਾਰਡ ਵਿੱਚ ਜਿਹੜੀ ਪਾਪੂਲੇਸ਼ਨ ਗਿਣਤੀ ਕੀਤੀ ਗਈ ਹੈ ਗਲਤ ਕੀਤੀ ਗਈ ਹੈ, ਇਹਦੀ ਪਾਪੂਲੇਸ਼ਨ ਐਸਸੀ ਦੀ ਇੰਨੀ ਥੋੜ੍ਹੀ, ਮਤਲਬ ਇੰਨੀ ਜ਼ਿਆਦਾ ਹੈ। ਮਤਲਬ ਉਸ ਤੋਂ ਬਾਅਦ ਉਹਨਾਂ ਦਾ ਵੀ ਕੋਈ ਇਤਰਾਜ਼ ਨਹੀਂ ਸੁਣਿਆ ਗਿਆ। ਪਰ ਇਹ ਸਾਰੇ ਅਸੀਂ ਜਿਹੜੇ ਟੈਕਨੀਕਲੀ ਜਿਹੜੀ ਸਾਨੂੰ ਚੀਜ਼ਾਂ ਗਲਤ ਲੱਗੀਆਂ, ਅਸੀਂ ਆਪਣੇ ਵਕੀਲ ਸਾਹਿਬ ਦੇ ਜਾਣਕਾਰੀ ਲੈਂਦੀ ਖੜ ਕੇ ਤੇ ਉਹਨਾਂ ਦੀ ਜਿਹੜੀ ਰਿਟ ਦੇ ਦਿੱਤੀ। ਜਿਹੜਾ ਨਕਸ਼ਾ ਹੁਣ ਸਾਨੂੰ ਮਿਲਿਆ ਨਾ ਜੀ, ਅਸੀਂ ਦੇਖ ਕੇ ਹੈਰਾਨ ਹੋਏ ਹਾਂ ਕਿ ਕਈ ਸੇ ਵਾਰਡ ਦੀ ਤਾਂ ਦੋ ਹਜ਼ਾਰ ਵੋਟ ਹੈ। ਤੇ ਅਸੀਂ ਸ਼ਹਿਰ ਦੇ ਰਹਿਣਾ, ਸਾਨੂੰ ਪਤਾ ਵੀ ਇਸੇ ਦੀ ਕਿੰਨੀ ਵੋਟ ਹੋਣੀ ਹੈ। ਕਿਸੇ ਦੀ ਵੋਟ ਹੈਗੀ ਚਾਰ ਹਜ਼ਾਰ। ਹੁਣ ਅਸੀਂ ਵਾਰ ਵਾਰ ਇਹਨਾਂ ਤੋਂ ਮੰਗ ਰਹੇ ਵੀ ਸਾਨੂੰ ਜਿਹੜੀ ਤੁਸੀਂ ਗਿਣਤੀ ਕੀਤੀ ਹੈ ਉਹ ਤਾਂ ਦੇ ਦਿਓ, ਅੰਕੜੇ ਸਾਨੂੰ ਦੇ ਦਿਓ, ਕਿਉਂਕਿ ਅੰਕੜੇ ਗਲਤ ਹੈਗੇ ਆ, ਇਹ ਨਹੀਂ ਦੇ ਪਾ ਰਹੇ। ਬਾਕੀ ਤੁਹਾਨੂੰ ਮੈਂ ਇੱਕ ਹੋਰ ਦੱਸਾਂ, ਡਰਾਫਟ ਨੋਟੀਫਿਕੇਸ਼ਨ ਜਿਹੜੀ ਇਹਨਾਂ ਨੇ ਜਾਰੀ ਕੀਤੀ ਪਹਿਲਾਂ, ਉਹ 'ਚ ਖਾਨੇ ਖਾਲੀ ਸੀਗੇ, ਇੱਥੋਂ ਟੀਕ, ਇੱਥੇ ਟੀਕ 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 ਵੀ ਕਰਕੇ। ਹੁਣ ਜਦੋਂ ਇਹਨਾਂ ਨੇ ਉਹ ਹੁਣ ਫੇਰ ਬਣਾਈ ਹੈ ਜਿਹੜੀ, ਜੇ ਤੁਸੀਂ ਪੜ੍ਹ ਲਓਗੇ ਤੁਹਾਨੂੰ ਲੱਗੇਗਾ ਵੀ ਸਾਰਾ ਕੁਛ ਉਹਦੇ ਵਿੱਚ ਗਲਤ ਹੈ, ਕੰਟਰਾਡਿਕਟਰੀ ਹੈ। ਪਹਿਲਾਂ ਕੁਛ ਸੀਗਾ।
ਮਤਲਬ ਮੈਂ ਹੈਰਾਨ ਆ ਵੀ ਇੰਨੀ ਕਦੀ ਮੈਂ ਨਹੀਂ ਦੇਖਿਆ ਵੀ ਸਰਕਾਰੀ ਕੰਮ ਦੇ ਵਿੱਚ ਔਰ ਐਡਾ ਅਹਿਮ ਕੰਮ ਹੋਵੇ ਸ਼ਹਿਰ ਦਾ, ਉਹਦੇ ਵਿੱਚ ਮਤਲਬ ਇੱਕ ਆਊਟਸੋਰਸ ਕਰਮਚਾਰੀਆਂ ਦੇ ਆਪਾਂ ਡਿਪੈਂਡ ਕਰਕੇ ਉਹਦੇ ਜਿਹੜੇ ਹੈਗੇ ਜਿਹੜੇ ਆਂਕੜੇ ਇਕੱਠੇ ਕਰ ਲਏ, ਮਜ਼ਦੂਰੀ ਬਣਾ ਲਏ ਕਰਕੇ, ਮਤਲਬ ਬਹੁਤ ਜਿਹੜਾ ਹੈ ਸ਼ਹਿਰ ਨਾਲ ਇਹ ਗਲਤ ਗਲਤ ਹੈ। ਸਾਰੇ ਸ਼ਹਿਰ ਨੂੰ ਤੋੜ ਬੰਦ ਕਰਤਾ ਜੀ। ਦੇਖੋ, ਪਹਿਲਾਂ ਜੋ ਪੁਰਾਣਾ ਵਾਰਡ ਸੀਗੇ, ਉਹਦੇ 'ਚ ਸੀ ਰੋਟੇਸ਼ਨ ਹੋਣੀ ਸੀਗੀ, ਜਿਹੜੇ ਜੈਂਟਸ ਸੀਗੇ ਲੇਡੀ ਹੋਣੀ, ਲੇਡੀ ਜੈਂਟਸ ਹੋਣੀ, ਲੋਕਾਂ ਨੇ ਉਸ ਹਿਸਾਬ ਨਾਲ ਤਿਆਰੀ ਕਰੀ ਵੀ ਸੀ। ਹੁਣ ਇਹਨਾਂ ਨੇ ਪਤਾ ਨਹੀਂ ਕਿਆ ਸੋਚਿਆ, ਮੈਨੂੰ ਸਮਝ ਨਹੀਂ ਆਈ, ਜਿਹੜੇ ਸਾਡੇ ਜਿਹਨਾਂ ਅਧਿਕਾਰੀਆਂ ਨੇ ਵਾਰਡਬੰਦੀ ਕੀਤੀ ਹੈ, ਉਹ ਕਿਸੇ ਵਾਰਡ ਦੇ ਚਾਰ ਹਜ਼ਾਰ ਵੋਟ, ਕਿਸੇ ਦੋ ਹਜ਼ਾਰ ਵੋਟ, ਉਹਨੂੰ ਕਿਵੇਂ ਸੈੱਟ ਕਰੋਗੇ ਤੁਸੀਂ ਯਾਰ? ਮਤਲਬ ਕੁਛ ਜਿਹੜੇ ਇਹਨਾਂ ਦੇ ਆਪਣੇ ਚਹੇਤੇ ਸੀਗੇ, ਉਹਨਾਂ ਨੂੰ ਲਾਭ ਦੇਣ ਵਾਸਤੇ ਇਹਨਾਂ ਨੇ ਸਾਰੇ ਸ਼ਹਿਰ ਦਾ ਜਿਹੜਾ ਹੈਗਾ ਵਾਰਡਬੰਦੀ ਗਲਤ ਕਰਕੇ ਉਹਦਾ ਨੁਕਸਾਨ।
ਜਿਹਦੀ ਤੁਸੀਂ ਗੱਲ ਕੀਤੀ ਹੈ ਕਿ ਕੌਂਸਲ ਦੇ ਕਰਮਚਾਰੀ ਰੱਖੀ ਦੀ, ਫਿਰ ਤੁਸੀਂ ਮੈंने ਆਊਟ ਆਫ ਸੋਰਸ ਰੱਖੇ ਸੀਗੇ ਉੱਥੇ ਕਰਕੇ। ਇਹ ਕੀ ਹੋ ਸਕਦਾ ਹੈ ਕਿ ਕੋਈ ਮੁਲਾਜ਼ਮ ਤਾਂ ਉਹ ਡਿਊਟੀ ਹੋਣ ਡਿਊਟੀ ਕੰਮ ਕਰਦੇ ਨੇ, ਇਹ ਕਿਵੇਂ ਹੋ ਸਕਦਾ ਇੱਕ ਮੁਲਾਜ਼ਮ ਦੋ ਥਾਂ ਤੇ ਕਿਵੇਂ ਕੰਮ ਕਰ ਲਏਗਾ?
ਦੇਖੋ, ਤੁਹਾਡਾ ਬੜਾ ਵਧੀਆ ਸਵਾਲ ਹੈ। ਇੱਕ ਮੁਲਾਜ਼ਮ ਜਿਹੜੇ ਕੰਮ ਦੀ ਤਨਖਾਹ ਲੈ ਰਿਹਾ, ਉਹਨੂੰ ਉਹ ਦੂਜਾ ਕੰਮ ਜਿਹੜਾ ਉਹ ਆਪਾਂ ਨਹੀਂ ਦੇ ਸਕਦੇ। ਔਰ ਇਹ ਸਪਸ਼ਟ ਹੈਗਾ, ਜਿੱਥੇ ਤੱਕ ਮੈਂ ਬਿਆਨ ਕੀਤਾ, ਦਫ਼ਤਰ ਪਤਾ ਕਰਿਆ ਮੈਂ, ਉਹਨਾਂ ਨੂੰ ਤਨਖਾਹ ਵੀ ਦਿੱਤੀ ਗਈ ਹੈ ਬਤੌਰ ਜੋ ਉਹਨਾਂ ਨੂੰ ਮਿਲਦੀ ਹਰ ਮਹੀਨੇ, ਔਰ ਇਹਦੇ ਪੈਸੇ ਜਿਹੜੇ ਐਕਸਟਰਾ ਉਹ ਵੀ ਦਿੱਤੇ ਗਏ। ਮਤਲਬ ਇਹ ਦੇਖੋ ਵੀ ਇੱਕ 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 ਤਾਂ ਸੱਜਣ ਤੋਂ ਤਾਂ ਦੋ ਦੋ ਵਾਰਡਾਂ ਦੇ ਸਰਵੇ ਕਰਾ ਲਿਆ, ਜੋ ਕਿ ਪੋਸੀਬਲ ਨਹੀਂ ਹੈ। ਸਹੀ ਆਂਕੜੇ ਨਹੀਂ ਇਕੱਠੇ ਹੋਏ ਇਹਨਾਂ ਤੋਂ। ਹੁਣ ਅੱਜ ਸਾਡੇ ਅੱਜ ਤੱਕ ਵੀ ਸਾਡੇ ਕੋਲ ਆਂਕੜੇ ਛੁਪਾਏ ਗਏ ਅੱਜ। ਸਾਨੂੰ ਇਸ ਗੱਲ ਦਾ ਅਫਸੋਸ ਹੁੰਦਾ ਵੀ ਕਦੇ ਕਹੀ ਜਿਹੀ ਡੈਮੋਕ੍ਰੇਸੀ ਹੈ, ਤੁਸੀਂ ਇੱਕ ਪ੍ਰਧਾਨ ਨੂੰ ਵੀ ਤੁਸੀਂ ਦੱਸ ਨਹੀਂ ਰਹੇ ਤੁਸੀਂ ਕੀ ਕਰਨਾ।